ਤੋ ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਠੀਕ ਹੋਣੇ, ਠੀਕ ਹੀ ਚਾਹੀਦੇ ਆ ਭਾਈ। ਸਾਰਿਆਂ ਦੇ ਹਾਲ ਚਾਲ ਹੀ ਚਾਹੀਦੇ ਆ ਠੀਕ, ਤਾਂ ਕਿ ਸਾਡੀਆਂ ਵੀਡੀਓ ਵਾਚ ਕਰਦੇ ਰਹੋ ਤੇ ਵੱਧ ਤੋਂ ਵੱਧ ਵਿਊ ਦਿਆ ਕਰੋ ਭਾਈ। ਉਹ ਤੇ ਅਸੀਂ ਪਹਿਲਾਂ ਕਹਿੰਦੇ ਆ ਤੇ ਵੀਡੀਓ ਨੂੰ ਅਸੀਂ ਬਾਅਦ ਚੋਂ ਸ਼ੁਰੂ ਕਰਦੇ ਆ, ਇਹ ਸਾਡੀ ਹੁਣ ਅਸੂਲ ਹੈ। ਤੇ ਹੁਣ ਤੁਸੀਂ ਇਹ ਦੇਖੋ ਕਿ ਅੱਜ ਸਵੇਰੇ ਸਵੇਰੇ ਉੱਠੇ, ਧੁੰਦ ਬਹੁਤ ਹੁੰਦੀ ਹੈ, ਫਿਰ ਥੋੜ੍ਹੀ ਦੇਰ ਬਾਅਦ ਧੁੱਪ ਚੜ੍ਹ ਗਈ, ਫਿਰ ਇੱਕ ਖਿੜਕੀ 'ਚੋਂ ਧੁੱਪ ਆ ਰਹੀ ਸੀ। ਸਾਡੇ ਸਕੂਲ ਦਾ ਇੱਕ ਰੂਲ ਹੀ ਬਣ ਗਿਆ ਵੀ ਅੰਦਰ ਹੀ ਬੈਠਣਾ ਕੈਮਰੇ ਦੇ ਸਾਹਮਣੇ ਤੇ ਥੋੜ੍ਹੀ ਧੁੱਪ ਨਹੀਂ ਸੇਕ ਸਕਦੇ, ਕਿਉਂਕਿ ਫਿਰ ਆਪਾਂ ਵੀ ਬੇਸ਼ਰਮ ਬੰਦੇ, ਆਪਾਂ ਖਿੜਕੀ 'ਚ ਬਹਿ ਕੇ ਧੁੱਪ ਸੇਕ ਲੈਣੀ ਆ। ਲੈ ਵੀ ਕੈਮਰੇ ਦੇ ਸਾਹਮਣੇ ਬੈਠੇ ਆ, ਖਿੜਕੀ 'ਚ ਧੁੱਪ ਆ ਰਹੀ ਆ, ਹੁਣ ਖਿੜਕੀ ਦੇ ਅੱਗੇ ਛਤਰੀ ਤੇ ਤਾਨੋਂ ਰਹੇ। ਜੇ ਸਕੂਲ ਵਾਲਿਆਂ ਦਾ ਵੱਸ ਚੱਲੇ ਨਾ, ਵੈਸੇ ਖਿੜਕੀ ਦੇ ਅੱਗੇ ਛਤਰੀ ਵੀ ਤਾਣ ਸਕਦੇ ਆ, ਪਰ ਕੋਈ ਗੱਲ ਨਹੀਂ, ਹੁੰਦਾ ਹੈ। ਜਦੋਂ ਜੋਬ ਕਰੋ ਫਿਰ ਬੜੀਆਂ ਚੀਜ਼ਾਂ ਸਹਿਣ ਕਰਨੀਆਂ ਪੈਂਦੀਆਂ। ਅੱਜ ਸਾਡੇ ਸਕੂਲ ਦੇ ਵਿੱਚ ਦੋ ਟੀਚਰ ਕ੍ਰਿਸਚਨ ਹੈਗੇ ਆ, ਉਹਨਾਂ ਦੋਨਾਂ ਨੇ ਭਾਈ ਕੀਤੀ ਪਾਰਟੀ। ਪਹਿਲਾਂ ਆਪਾਂ ਆਪਣੇ ਘਰੋਂ ਰੋਟੀ ਲੈ ਕੇ ਆਏ, ਸਾਨੂੰ ਤਾਂ ਕਿਹਾ ਨਹੀਂ ਸੀ, ਪਰ ਪਾਰਟੀ ਦੇ ਵਿੱਚ ਵੀ ਚਲੋ ਜ਼ਿਆਦਾ ਕੁਛ ਤਾਂ ਨਹੀਂ ਸੀਗਾ, ਮਨਚੂਰੀਅਨ, ਸਪਰਿੰਗ ਰੋਲ ਅਤੇ ਥੋੜ੍ਹਾ ਕੇਕ ਸੀਗਾ। ਅਤੇ ਉਸ ਤੋਂ ਬਾਅਦ ਉਹ ਕਹਿੰਦੇ ਵੀ ਤੁਹਾਨੂੰ ਪਿਆਣੀ ਚਾਹ, ਪਤਾ ਨਹੀਂ। ਮੈਂ ਕਿਹਾ ਮੈਂ ਤਾਂ ਭਾਈ ਚਾਹ ਪੀਂਦੀ ਨਹੀਂ। ਇੱਕ ਟੀਚਰ ਨੇ ਹੋਰ ਕਿਹਾ, ਨਜਾਇਜ਼ ਹੀ ਉਹਦੇ ਨਾਲ ਗਰਮਾ ਗਰਮੀ ਹੋ ਗਈ, ਕ੍ਰਿਸਚਨ ਕਮਿਊਨਿਟੀ। ਫਿਰ ਜੀ ਇੱਕ ਦੋ ਸੀਗੀਆਂ ਨਾ, ਇੱਕ ਨੇ ਤਾਂ ਆਪਣੇ ਫਰੈਂਡ ਸਰਕਲ ਲਈ ਮੰਗਾ ਲਈ ਕੋਲਡ ਡਰਿੰਕ, ਦੂਜੀ ਨੇ ਮੰਗਾ ਲਈ ਬਈ ਕੌਫੀ। ਬਾਕੀ ਦਾ ਰਿਮੇਨਿੰਗ ਸਟਾਫ ਰਹਿ ਗਿਆ ਜਿਹੜਾ ਉਹਨਾਂ ਦੋਨਾਂ ਦੇ ਫਰੈਂਡ ਸਰਕਲ 'ਚ ਨਹੀਂ ਆਉਂਦਾ ਸੀ, ਉਹਨਾਂ ਲਈ ਕੀ ਆਏਗੀ? ਚਾਹ। ਇਹ ਸੀਗੀ ਪਾਰਟੀ ਸਾਡੇ ਸਕੂਲ। ਅਤੇ ਆਪਾਂ ਨਾ ਉੱਠੇ, ਇੱਕ ਟੀਚਰ ਹੋਰ ਸੀ ਅਤੇ ਮੈਂ, ਆਪਾਂ ਆਪਣੇ ਸਥਾਨ 'ਤੇ ਆ ਕੇ ਬੈਠ ਗਏ। ਕੌਫੀ ਵਾਲੀ ਨੇ ਤਾਂ ਸਾਡੇ ਸਾਹਮਣੇ ਆਪਣੀ ਸਾਰੇ ਫਰੈਂਡ ਸਰਕਲ ਨੂੰ ਕੌਫੀ ਪਕੜਾ ਦਿੱਤੀ ਹੈ, ਅਤੇ ਦੂਜੀ ਨੇ ਕੋਲਡ ਡਰਿੰਕ ਮੰਗਾ ਕੇ ਰੱਖੀ ਹੋਈ ਸੀਗੀ। ਫਿਰ ਭਾਈ ਇੱਕ ਟੀਚਰ ਆਈ ਸਾਡੇ ਕੋਲ, ਜ਼ਬਰਦਸਤੀ ਚਾਹ ਦੇ ਦੋ ਕੱਪ ਰੱਖ ਗਈ। ਉਹ ਵੀ ਕਹਿੰਦੀ ਮੈਂ ਨਹੀਂ ਪੀਣੀ। ਮੈਂ ਕਿਹਾ ਵੀ ਮੈਂ ਨਹੀਂ ਪੀਣੀ। ਆਪਾਂ ਪੀਅਨ ਨੂੰ ਕਿਹਾ ਵੀ ਤੁਸੀਂ ਲੈ ਜਾਓ, ਉਹ ਕਹਿੰਦੀ ਅਸੀਂ ਵੀ ਨਹੀਂ ਪੀਣੀ। ਸ਼ਾਇਦ ਉਹਨਾਂ ਦੇ ਮਨ 'ਚ ਵੀ ਗੁੱਸਾ ਆਇਆ ਹੈ ਨਾ। ਫਿਰ ਆਪਾਂ ਪਈ ਰਹੀ ਚਾਹ, ਮੈਂ ਕਿਹਾ ਵੀ ਆਪਣੀ ਚਾਹ ਲੈ ਜਾਓ ਭਾਈ। ਫਿਰ ਫੋਨ ਆਇਆ, ਕਹਿੰਦੇ ਮੈਡਮ ਅਸੀਂ ਕੋਲਡ ਡਰਿੰਕ ਮੰਗਾ ਦਿੰਦੇ ਹਾਂ। ਤੈਨੂੰ ਪਤਾ ਵੀ ਮੈਂ ਜ਼ਿਆਦਾ ਨਾ ਕਿਸੇ ਦਾ ਧਰਮ ਦਾ ਫੰਕਸ਼ਨ ਸੀਗਾ, ਮੈਂ ਕਿਹਾ ਚਲੋ ਸਾਨੂੰ ਇੱਦਾਂ ਦੀ ਨਾ ਹੀ ਸਾਡਾ ਧਰਮ ਸਿਖਾਉਂਦਾ ਅਤੇ ਨਾ ਹੀ ਅਸੀਂ ਇੱਦਾਂ ਦੇ ਕੰਮ ਕਰਦੇ ਹਾਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕੋਲਡ ਡਰਿੰਕ ਲੈ ਲਾਂਗੀ, ਮੈਂ ਤੁਹਾਡੀ ਚਾਹ ਅਤੇ ਕੌਫੀ ਤਾਂ ਬਿਲਕੁਲ ਨਹੀਂ ਪੀਂਦੀ। ਚਲੋ ਫਿਰ ਮੈਂ ਉਹਦਾ ਮਨ ਰੱਖਿਆ। ਦੂਜੇ ਟੀਚਰ ਕਹਿੰਦੇ ਮੈਂ ਤਾਂ ਨਹੀਂ ਪੀਣੀ ਹੈਗੀ। ਮੈਨੂੰ ਅੱਜ ਦੀ ਪਾਰਟੀ ਬੜੀ ਅਜੀਬ ਲੱਗੀ। ਜੇ ਤੁਸੀਂ ਆਪਣੇ ਫਰੈਂਡ ਸਰਕਲ ਨਾਲ ਪਾਰਟੀ ਕਰਨਾ ਚਾਹੁੰਦੇ ਆ ਤਾਂ ਉੱਥੇ ਤੁਸੀਂ ਕਰ ਲਓ, you can celebrate, ਅਤੇ ਬਾਕੀ ਦੇ ਰਿਮੇਨਿੰਗ ਸਟਾਫ ਨੂੰ ਬੁਲਾ ਕੇ ਉਹਨਾਂ ਦੀ ਬੇਇੱਜ਼ਤੀ ਕਿਉਂ ਕਰਦੇ ਹੋ ਭਾਈ? ਇਹੋ ਜਿਹੀਆਂ ਤਾਂ ਸਾਡੇ ਸਕੂਲੇ ਪਾਰਟੀਆਂ ਹੁੰਦੀਆਂ।
ਉਹ ਖਾਧਾ ਪੀਤਾ, ਪਹਿਲਾਂ ਇੱਕ ਨੇ ਲੜਾਈ ਕੀਤੀ, ਦੂਜੇ ਨੇ ਲੜਾਈ ਕੀਤੀ। ਇਹੋ ਜਿਹੀ ਪਾਰਟੀ ਹੁੰਦੀ ਹੈ, ਉੱਥੇ ਕਲੇਸ਼ ਹੀ ਹੁੰਦਾ। ਅਤੇ ਪ੍ਰਿੰਸੀਪਲ ਨੂੰ ਪਕੜਾ ਕੇ ਆਏ। ਉਹਨੇ ਖਾਲੀ ਪਲੇਟ ਮੰਗਾਈ, ਮੈਨੂੰ ਲੱਗਦਾ ਉਹਨੇ ਆਪਣੀ ਮੇਡ ਨੂੰ ਦੇ ਦਿੱਤੀ ਹੋਣੀ, ਉਹ ਕਦੇ ਖਾਂਦੀ ਨਹੀਂ ਹੁੰਦੀ। ਅਤੇ ਪਾਰਟੀ ਕਰੋ ਅਤੇ ਇੰਨੀ ਇੰਜੋਇਮੈਂਟ ਨਾ ਕਰੋ ਕਿ ਸਾਰੇ ਜਣੇ ਇਕੁਅਲ ਸਮਝਣ। ਅਤੇ ਸਾਨੂੰ ਤਾਂ ਬਾਬਾ ਜੀ ਕਦੇ ਖੁਸ਼ੀ ਦੇ ਮੌਕੇ ਨਹੀਂ ਦਿੰਦਾ ਜਿਹੜਾ ਅਸੀਂ ਪਾਰਟੀ ਕਰ ਦਈਏ। ਵੈਸੇ ਜੇ ਮੈਨੂੰ ਖੁਸ਼ੀ ਦੇ ਮੌਕੇ ਦੇ ਦੇਣ ਨਾ, ਮੈਂ ਤਾਂ ਇੱਦਾਂ ਦੀ ਪਾਰਟੀ ਕਰਾਂ, ਸਾਰੇ ਹੀ ਖੁਸ਼, ਆਪਾਂ ਵੀ ਖੁਸ਼ ਅਤੇ ਸਾਰੇ ਹੀ ਖੁਸ਼। ਅਤੇ ਪਰ ਪਤਾ ਨਹੀਂ ਕਿਉਂ ਬਾਬਾ ਜੀ ਸਾਡੇ। ਕੱਲ੍ਹ ਹੁਣ ਛੋਟੇ ਬੱਚਿਆਂ ਦਾ ਕ੍ਰਿਸਮਸ ਸੈਲੀਬ੍ਰੇਟ ਕਰਨਗੇ, ਚਲੋ, ਕਿਉਂਕਿ ਕ੍ਰਿਸਚਨ ਕਮਿਊਨਿਟੀ ਦੇ ਵੀ ਕਾਫੀ ਲੋਕ ਹੁੰਦੇ ਆ ਨਾ, ਹਰ ਇੱਕ ਦਾ ਆਪਣਾ ਆਪਣਾ ਧਰਮ ਹੁੰਦਾ। ਚਲੋ ਸਿੱਖ ਧਰਮ ਦੇ ਵਿੱਚ ਇੱਕ ਜਿਹੜਾ ਸ਼ਹਾਦਤ ਵਾਲਾ ਹਫ਼ਤਾ ਚੱਲਦਾ ਪਿਆ, ਉਹਨਾਂ ਦੀ ਆਪਣਾ ਸੋਗ ਦਾ ਹੈ, ਹੈ ਨਾ। ਅਤੇ ਚਲੋ ਕੋਈ ਨਹੀਂ, ਕਦੀ ਸਾਡੇ ਵੀ ਤਿਉਹਾਰ ਹੁੰਦੇ ਆ ਅਤੇ ਉਦੋਂ ਮਨਾਉਂਦੇ ਆ ਅਤੇ ਬਾਬਾ ਜੀ ਦੇ ਬੱਚਿਆਂ ਦਾ ਸੋਗ ਚੱਲਦਾ। ਮੈਂ ਕਿਸੇ ਨੂੰ ਨਹੀਂ ਕਹਿੰਦੀ ਹੁੰਦੀ, ਕਿਸੇ ਦਾ ਵੀ ਤਿਉਹਾਰ ਹੈ, ਚਲੋ ਠੀਕ ਹੈ, ਸਾਡਾ ਮਨ ਸਾਡੇ ਨਾਲ ਹੈ ਅਤੇ ਬਾਕੀ ਕਿਸੇ ਨੂੰ ਕਹਿਣਾ ਵੀ ਨਹੀਂ ਚਾਹੀਦਾ, ਹੈ ਨਾ। ਕੱਲ੍ਹ ਬੱਚਿਆਂ ਦਾ, ਬੱਚੇ ਬਣ ਕੇ ਸੈਂਟਾ ਕਲੋਜ਼ ਆਉਂਦੇ ਰਹਿੰਦੇ ਆ, ਹੈ ਨਾ। ਅਤੇ ਜਦੋਂ ਛੋਟੇ ਹੁੰਦੇ ਸੀ, ਅਸੀਂ ਵੀ ਇੱਦਾਂ ਹੀ ਹੁੰਦੇ ਸੀਗੇ ਅਤੇ ਪਰ ਜਿਹੜੀ ਉਹਨਾਂ ਨੇ ਕਰਤੀ ਉਹ ਵੱਖਰੀ ਸੀ। ਕੱਲ੍ਹ ਜਿਹੜੀ ਬੱਚੇ ਕੈਂਡੀਆਂ ਦੇਣਗੇ, ਉਹ ਤਾਂ ਬਹੁਤ ਹੀ ਵਧੀਆ ਹੁੰਦੀ ਹੈ, ਹੈ ਨਾ। ਅਤੇ ਪਿਛਲੀ ਵਾਰੀ ਨਾ ਮੈਨੂੰ ਫਸਟ ਕਲਾਸ 'ਚ ਇੰਨੀਆਂ ਕੈਂਡੀਸ ਦਿੱਤੀਆਂ, ਮੇਰਾ ਪਰਸ ਹੀ ਭਰ ਗਿਆ ਸੀਗਾ। ਇਸ ਵਾਰੀ ਦੇਖੋ ਕੀ ਬਣਦਾ, ਉਹ ਫਸਟ ਸੈਕਿੰਡ 'ਚ ਹੋ ਗਈ ਹੁਣ। ਅਤੇ ਹਰ ਇੱਕ ਜਿਹੜਾ ਟੀਚਰ ਹੈ ਜਾਂ ਵੀ ਕੋਈ ਵੀ ਹੈ, ਉਹ ਆਪਣੇ ਆਪਣੇ ਹਿਸਾਬ ਨਾਲ ਹੁੰਦੇ ਆ, ਹੈ ਨਾ। ਹਰ ਦਿਨ ਤਿਉਹਾਰ ਆਉਂਦਾ, ਹੈ ਨਾ। ਅਤੇ ਪਤਾ ਨਹੀਂ ਨਾ ਤਾਂ ਜੀਸਸ ਉਹ ਵੀ ਸਲੀਬ 'ਤੇ ਚੜ੍ਹੇ ਸੀਗੇ, ਹੈ ਨਾ। ਮੈਂ ਕਦੀ ਉਹਨਾਂ ਦੇ ਡੇ ਨੂੰ ਵੀ ਬੁਰਾ ਨਹੀਂ ਕਹਿੰਦੀ। ਅਤੇ ਆਪਾਂ ਜੇ ਸੋਗ ਦਾ ਮਹੀਨਾ ਮਨਾਉਂਦੇ ਹਾਂ ਤਾਂ ਉਹਨਾਂ ਦਾ ਵੀ ਜਨਮ ਦਿਹਾੜਾ ਆਉਂਦਾ, ਹੈ ਨਾ। ਅਤੇ ਸਾਰੇ ਦੇਵੀ ਦੇਵਤੇ ਜੋ ਵੀ ਗੁਰੂ ਪੀਰ ਜੋ ਗੋਡ, ਸਭ ਦਾ ਨਤਮਸਤਕ ਹੋਣਾ ਚਾਹੀਦਾ ਸਾਨੂੰ। ਅਤੇ ਬਾਬਾ ਜੀ ਸਾਰਿਆਂ 'ਤੇ ਮਿਹਰ ਬਣਾ ਕੇ ਰੱਖੇ ਅਤੇ ਸਭ ਸਾਧ ਸੰਗਤ 'ਤੇ ਹੀ ਕਿਰਪਾ ਹੋਣੀ ਚਾਹੀਦੀ ਆ। ਅਤੇ ਪਰ ਜਿਹੜੇ ਲੋਕ ਕਰਦੇ ਆ, ਉਹ ਤਾਂ ਦੁਸ਼ਮਣੀਆਂ ਹੀ ਕੱਢਦੇ ਆ। ਮੈਨੂੰ ਸਮਝ ਨਹੀਂ ਆਈ ਕਿ ਇਹ ਕੀ ਹੋਇਆ।